ਉੱਤੇ ਹਾਜ਼ਰੀ ਪ੍ਰਮਾਤਮਾ ਦੇ ਦਰ ਤੇ ਲੱਗ ਜਾਂਦੀ ਹੈ ਤੇ ਇਹ ਸੰਘਰਸ਼ ਆਪਾਂ ਜਾਰੀ ਰੱਖੀਏ। ਆਪਣੀ ਬੜੀ ਲੀਡਰਸ਼ਿਪ ਆਪਣੀ ਬਹੁਤ ਸੂਝਵਾਨ ਹੈ। ਆਪਾਂ ਇਹਨਾਂ ਦੇ ਅੰਡਰ ਰਹਿ ਕੇ ਤੇ ਪੂਰੇ ਡਿਸਪਲਿਨ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਕੰਮ ਹੈ, ਜਿਹੜਾ ਆਪਾਂ ਕੰਮ ਜਿਹੜੇ ਆਪਣੇ ਰਾਹ ਤੇ ਆਪਾਂ ਚੱਲੇ ਹੋਏ ਆ, ਉਸ ਰਾਹ ਤੇ ਨਿਰੰਤਰ ਤੁਰੇ ਰਹੀਏ। ਬੇਅੰਤ ਆਪਾਂ ਨੂੰ ਮੁਸ਼ਕਲਾਂ ਪਹਿਲਾਂ ਵੀ ਆਈਆਂ, ਸਰਕਾਰਾਂ ਨੇ ਆਪਣੇ ਸਾਹਮਣੇ ਮੁਸ਼ਕਲਾਂ ਖੜੀਆਂ ਕੀਤੀਆਂ ਤੇ ਹੁਣ ਜਿਹੜੀਆਂ ਛੋਟੀਆਂ-ਮੋਟੀਆਂ ਗੱਲਾਂ ਬਲਾਕ ਦੇ ਵਿੱਚ ਚੱਲ ਰਹੀਆਂ, ਮੈਂ ਉਹ ਡਿਟੇਲ ਵਿੱਚ ਨਹੀਂ ਜਾ।
ਇਹ ਬਲਾਕ ਪੱਧਰੀ ਮੀਟਿੰਗ ਦੇ ਵਿੱਚ ਹਾਜ਼ਰ ਸੀਨੀਅਰ ਮੀਤ ਪ੍ਰਧਾਨ ਗੁਰਦਰਸ਼ਨ ਸਿੰਘ ਕਾਲੇਕੇ, ਜ਼ਿਲ੍ਹਾ ਪ੍ਰਧਾਨ ਸੁਖਮੰਦਰ ਸਿੰਘ ਜੀ ਉਗੋਕੇ, ਬਲਾਕ ਪ੍ਰਧਾਨ ਸੁਰਜੀਤ ਸਿੰਘ ਜੀ ਤੇ ਤਮਾਮ ਦਰਜਾ ਬਾ ਦਰਜਾ ਇਕਾਈ ਪ੍ਰਧਾਨ, ਸਾਰੀ ਹੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਤਕਰੀਬਨ ਸਾਰੀਆਂ ਹੋ ਹੀ ਚੁੱਕੀਆਂ, ਸਾਰਿਆਂ ਦੇ ਵਿਚਾਰ ਆਪਾਂ ਸੁਣ ਹੀ ਲਏ ਆ, ਸਾਰੇ ਸਤਿਕਾਰਯੋਗ ਬੰਦੇ ਆਪਣੇ। ਬਾਈ ਜੀ, ਗੱਲਾਂ ਮੈਂ ਬਾਈ ਨਾਲ ਵੀ ਉਸ ਦਿਨ ਗੱਲਾਂ ਕਰਦੇ ਸੀ, ਜਿਹੜੀ ਆਪਣੀ ਨਾ ਹੁਣ ਇਕਾਈ ਆ ਭਾਰਤੀ ਕਿਸਾਨ ਯੂਨੀਅਨ ਖੋਸਾ ਜਥੇਬੰਦੀ ਆ, ਇਹ ਅੱਗੇ ਵੱਲ ਨੂੰ ਵਧ ਚ ਇਹਦਾ ਪ੍ਰਸਾਰ ਹੋ ਰਿਹਾ, ਵਾਧਾ ਹੋ ਰਿਹਾ। ਪਰ ਮੈਨੂੰ ਇੱਕ ਦਿਨ ਲੱਗਿਆ ਵੀ ਜਿਵੇਂ ਆਪਣੇ ਬਲਾਕ ਦੇ ਵਿੱਚ।
ਸਾਡੇ ਜ਼ਿਲ੍ਹਾ ਸਲਾਹਕਾਰ ਨਿਰਮਲ ਸਿੰਘ ਕਾਲੇ ਕੇ, ਸੁਰਜੀਤ ਸਿੰਘ ਵਿਰਕ ਤੇ ਦਰਜਾ ਬਦਰਜਾ ਮੇਰੇ ਬਹੁਤ ਹੀ ਸਤਿਕਾਰਯੋਗ ਇਕਾਈਆਂ ਦੇ ਪ੍ਰਧਾਨ ਜਾਂ ਕਿਸੇ ਸੱਜਣ ਦਾ ਨਾਂ ਨਾ ਲਿਆ ਗਿਆ ਹੋਵੇ, ਉਸ ਤੋਂ ਵੀ ਮਾਫੀ ਮੰਗ ਕੇ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਸੀਂ ਬਹੁਤ ਵੱਡੀ ਗਿਣਤੀ 'ਚ ਹਾਜ਼ਰੀ ਭਰੀ, ਉੱਤੇ ਤੁਹਾਡਾ ਪਹੁੰਚਣ ਤੇ ਸਾਰਿਆਂ ਦਾ ਮੈਂ ਅਗਲੇ ਦਿਨ ਵੀ ਧੰਨਵਾਦ ਲਿਖਿਆ ਸੀ, ਅਖਬਾਰ ਤੇ ਵੀ ਦਿੱਤਾ ਸੀ, ਤੁਹਾਡਾ ਕੋਟੀ ਕੋਟ ਧੰਨਵਾਦ। ਦੂਸਰਾ, ਆਪਾਂ ਕੰਗਣਾ ਦੀ ਫਿਲਮ ਤੇ ਵੀ ਬਹੁਤ ਤਕੜੀ ਖਬਰ ਵੀ ਲਾਈ ਸੀ ਤੇ ਸਿਨੇਮਾ ਮਾਲਕਾਂ ਨੂੰ ਅਪੀਲ ਕੀਤੀ ਸੀ ਵੀ ਸਾਡੇ ਤੁਸੀਂ ਭੈਣ ਭਰਾ ਹੈ, ਸਾਡਾ ਸਹਿਯੋਗ ਦਿਓ। ਇਹੋ ਜਿਹੇ ਮਾੜੇ ਅਨਸਰਾਂ ਦਾ ਸਾਰੀ ਉਮਰ ਪੈਸਾ ਹੀ ਕਮਾਈ ਜਾਣਾ, ਜੇ ਕਿਤੇ ਇੱਕ ਫਿਲਮ ਕੋਈ ਇਹੋ ਜਿਹੀ ਆਉਂਦੀ ਹੈ ਨਾ ਲਾਉਂਗੇ ਤੇ ਸਾਡਾ ਸਾਥ ਦਿਓ। ਉਹਨਾਂ ਨੂੰ ਵੀ ਆਪਾਂ ਪੁਰਜ਼ੋਰ ਅਪੀਲ ਕੀਤੀ। ਤੀਜੀ ਅਪੀਲ ਮੇਰੀ ਤੁਹਾਡੇ ਸਾਰਿਆਂ ਦੇ ਹੱਥ ਜੋੜ ਕੇ ਚਰਨ 'ਚ ਹੈ ਕਿ ਡਿਸਪਲਿਨ ਰੱਖਣਾ ਜਥੇਬੰਦੀ 'ਚ ਬਹੁਤ ਜ਼ਰੂਰੀ ਹੈ। ਜਿੱਥੇ ਕੋਈ ਡਿਸਪਲਿਨ 'ਚ ਨਹੀਂ ਚੱਲਦਾ, ਉਹ ਘਰ ਨੂੰ ਦੇਖ ਲਿਓ, ਉਹ ਸੰਸਥਾ ਨੂੰ ਦੇਖ ਲਿਓ, ਉਹਦੇ 'ਚ ਦਰਿਆ- ਦਰਾੜ ਆ ਜਾਂਦੀ ਆ। ਦਰਾੜ ਆਈ ਦਾ ਮਗਰੋਂ ਕੋਈ ਹੱਲ ਨਹੀਂ ਤੇ ਫਿਰ ਉਹ ਮਕਾਨ ਥੋੜੇ ਚਿਰ 'ਚ ਹੀ ਪਾੜ ਜਾਂਦਾ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਕੋਈ ਵੀ ਅਹੁਦੇ ਤੇ ਕੋਈ ਵੀ ਆਗੂ ਹੋਵੇ, ਚਾਹੇ ਮੈਂ, ਚਾਹੇ ਗੁਰਦਰਸ਼ਨ ਸਿੰਘ, ਚਾਹੇ ਆਪਣੇ ਖੋਸਾ ਸਾਹਿਬ ਹੀ ਹੋਣ, ਜਿੰਨੀ ਵੀ ਜੇ ਕੋਈ
ਇਹ ਕੇਂਦਰ ਸਰਕਾਰ ਚਾਹੁੰਦੀ ਆ, ਉਹਨਾਂ ਦਾ ਮੇਨ ਮੁੱਦਾ ਇਹ ਆ ਕੇਂਦਰ ਸਰਕਾਰ ਦਾ ਵੀ ਇਹਨਾਂ ਤੋਂ ਜ਼ਮੀਨਾਂ ਖੋਹੀਆਂ ਜਾਣ। ਕਿਉਂ? ਜਦੋਂ ਕਰੋਨਾ ਦਾ ਟਾਈਮ ਚੱਲਿਆ ਸੀ, ਸਾਰੇ ਕੰਮ ਬੰਦ ਹੋ ਗਏ ਸੀਗੇ, ਕੀੜੀ ਤੋਂ ਲੈ ਕੇ ਹਵਾਈ ਜਹਾਜ਼ ਤੱਕ ਬੰਦ ਹੋ ਗਿਆ ਸੀਗਾ, ਸਾਈਕਲ ਵੀ ਬੰਦ ਹੋ ਗਿਆ ਸੀ, ਪੈਦਲ ਤੁਰਨਾ ਥੋੜਾ ਬੰਦ ਹੋ ਗਿਆ ਸੀਗਾ, ਸਨਾਟਾ ਛਾ ਗਿਆ ਸੀ। ਇੱਕੋ ਹੀ ਕੰਮ ਸੀ ਜਿਹੜਾ ਚੱਲੀ ਗਿਆ, ਕਿਹੜਾ ਸੀਗਾ? ਕਿਸਾਨੀ ਦਾ। ਆਪਾਂ ਕਣਕਾਂ ਵੀ ਵੱਢੀਆਂ, ਉੱਥੇ ਝੋਨੇ ਵੀ ਵੱਢੇ, ਆਪਾਂ ਸਾਰੇ ਕੰਮ ਕੀਤੇ। ਇਹਨਾਂ ਦੀ ਅੱਖ ਉਸੇ ਤੇ ਵੀ ਆਹ ਇੱਕ ਦਾਇਰਾ ਚੱਲੀ ਗਿਆ, ਦਾਇਰੇ ਨੂੰ ਕਿਵੇਂ ਕਹਾਂ ਅਸੀਂ ਕਾਬੂ ਕਰ ਲਈਏ, ਤੇ ਜੇ ਦਾਇਰਾ ਕਾਬੂ ਹੋ ਗਿਆ ਆਪਾਂ ਨੂੰ ਨੁਕਸਾਨ ਪਤਾ ਕਿੰਨਾ ਹੋਊਗਾ। ਜਿਹੜੇ ਅੱਜ ਆਪਾਂ ਦਿਹਾੜੀਆਂ ਤੋਂ ਕੰਮ ਘਰੇ ਕਰਾਉਂਦੇ ਆ ਲੋਕਾਂ ਤੋਂ, ਉਦੋਂ ਘਰੇ ਰੋਟੀ ਵੀ ਖਵਾਉਂਦੇ ਆ, ਤੁਸੀਂ ਚਾਹ ਵੀ ਪਿਆਉਂਦੇ ਆ। ਜਦੋਂ ਤੁਹਾਨੂੰ ਦਿਹਾੜੀ ਲੈ ਕੇ ਜਾਣਗੇ, ਤੁਸੀਂ ਰੋਟੀ ਵੀ ਆਪਦੇ ਘਰੋਂ ਲੈ ਕੇ ਜਾਇਆ ਕਰੋਗੇ ਤੇ ਚਾਹ ਪਾਣੀ ਵੀ ਤੁਹਾਨੂੰ ਤਰਸੋਗੇ ਉੱਥੇ ਜਾ ਕੇ। ਧੰਨਵਾਦ ਜੀ ਤੁਹਾਡਾ, ਚਾਹ ਲੈ ਕੇ ਆ ਗਏ ਸਾਡੇ ਸੋਹਣ ਸੇ ਬੁਲਾਰਾ ਹੁਣੀ। ਤੁਸੀਂ ਚਾਹ ਪਾਣੀ ਨੂੰ ਵੀ ਤਰਸੋਗੇ ਤੇ ਰੋਟੀ ਨੂੰ ਤਾਂ ਤੁਸੀਂ ਆਪਦੇ ਡੱਬੇ 'ਚ ਪਾ ਕੇ ਜਾਇਆ ਕਰੋਗੇ ਜੋ ਉਹਨਾਂ ਦੀ ਦਿਹਾੜੀ ਕਰਨ ਜਾਓਗੇ। ਆਪਾਂ ਉਹ ਹੋਂਦ ਨੂੰ ਬਚਾਉਣ ਦੀ ਖਾਤਰ ਲੜਾਈ ਲੜ ਰਹੇ ਹਾਂ। ਦੂਜੇ ਨੰਬਰ ਤੇ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਧੀਆਂ, ਉਹ ਵੀ ਬਗਾਨੇ ਘਰੀ ਜਾ ਕੇ ਝਾੜੂ ਪੋਚਾ ਮਾਰਿਆ ਕਰਨਗੀਆਂ ਤੇ ਬਗਾਨੇ ਘਰੀ ਜਾ ਕੇ ਕੰਮ ਕਰਿਆ ਕਰਨਗੀਆਂ, ਤੁਹਾਡੀ ਇਹੋ ਜਿਹੀ ਹਾਲਤ ਹੋ ਜੂਗੀ। ਅਸੀਂ ਇਹ ਹੋਂਦ ਨੂੰ ਬਚਾਉਣ ਦੀ ਖਾਤਰ ਆਪਾਂ ਲੜਾਈ ਆਹ ਆਹ ਨਾ ਕਰੋ ਤੁਸੀਂ। ਇੱਕ ਦੂਜੀ ਗੱਲ, ਆਪਣੀ ਜਥੇਬੰਦੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਹੈ। ਆਪਣੇ ਹਰੇਕ ਪਿੰਡ ਦੇ ਵਿੱਚ, ਮੇਰਾ ਪਿੰਡ ਲਓ, ਮੇਰੇ ਪਿੰਡ ਦੀ ਨਾਲ ਅਗਲਾ ਜਥੇਬੰਦੀ ਹੈਗੀ ਆ, ਕੰਮ ਦੂਜੀ ਆ ਗਈ ਹੈ ਜਿਹੜੀ ਪੰਧੇਰ ਵਾਲੀ, ਇਹ ਵੀ ਇਹਦੇ ਕੋਸ਼ਿਸ਼ ਜਾਂਦੇ ਆ। ਇਹ ਜਥੇਬੰਦੀਆਂ ਵਾਲੇ ਚਾਹੁੰਦੇ ਆ ਵੀ ਇਹਨਾਂ ਜਥੇਬੰਦੀ ਵੱਧ ਗਈ, ਇਹਨਾਂ ਦਾ ਤਬਾਕ ਤੁਹਾਡੇ ਵਿੱਚ, ਤੁਹਾਡੇ ਪਿੰਡ 'ਚ ਹੀ ਰਹਿ ਕੇ ਤੁਹਾਡੇ ਵਿੱਚ ਇੱਕ ਦੂਜੇ ਨੂੰ ਲੜਾਈ ਜਾਂਦੇ, ਤੁਹਾਨੂੰ ਉਂਗਲ ਲਾਈ ਜਾਂਦੇ। ਤੁਸੀਂ ਇਹ ਚੀਜ਼ ਨੂੰ ਸੋਚੋ, ਇਹ ਤੁਹਾਨੂੰ ਲੜਾਉਣ ਦਾ ਕੰਮ ਕਰਦੇ ਆ। ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਕੋਈ ਦਿੱਕਤ ਆਉਂਦੀ ਆ, ਪਹਿਲਾਂ ਬਲਾਕ ਪ੍ਰਧਾਨ ਨੂੰ ਦੱਸੋ ਜਾ ਕੇ। ਆਪਾਂ ਆਪਣਾ ਕੋਈ ਮਸਲਾ ਹੱਲ ਨਹੀਂ ਹੁੰਦਾ, ਬਲਾਕ ਪ੍ਰਧਾਨ ਇਸੇ ਦੀ ਖਾਤਰ ਹੈ। ਬਲਾਕ ਪ੍ਰਧਾਨ ਨੂੰ ਜਾ ਕੇ ਦੱਸੋ ਵੀ ਸਾਡਾ ਮਸਲਾ ਭਾਈ ਹੱਲ ਨਹੀਂ ਹੋਇਆ, ਇਹ ਆਪਦੇ ਲੈਵਲ ਤੇ ਪੂਰਾ ਜ਼ੋਰ ਲਾ ਕੇ ਹੱਲ ਕਰੂਗਾ। ਜੇ ਤੋਂ ਨਹੀਂ ਹੱਲ ਹੋਇਆ ਤੇ ਜ਼ਿਲ੍ਹਾ ਪ੍ਰਧਾਨ ਨੂੰ ਦੱਸੂਗਾ ਆ ਕੇ, ਜ਼ਿਲ੍ਹਾ ਪ੍ਰਧਾਨ ਆਪਦੀ ਟੀਮ ਲੈ ਕੇ ਜਾਊਗਾ, ਸਾਰੀ ਹੱਲ ਕਰੂਗੀ। ਨਹੀਂ ਇਹ ਤੋਂ ਹੱਲ ਹੁੰਦਾ ਤੇ ਪੰਜਾਬ ਪ੍ਰਧਾਨ ਨੂੰ ਖੋਸੇ ਨੂੰ ਦੱਸੂਗਾ, ਖੋਸਾ ਆਪੇ ਸਾਨੂੰ ਸਾਰਿਆਂ ਨੂੰ ਲੈ ਕੇ ਉੱਥੇ ਆਊਗਾ, ਅਸੀਂ ਉਹ ਹੱਲ ਕਰਾਵਾਂਗੇ ਮਸਲਾ। ਕਿਤੇ ਵੀ ਜਾਣਾ ਆਪਾਂ, ਮਸਲਾ ਨਹੀਂ ਹੱਲ ਹੁੰਦਾ, ਆਪਾਂ ਐ ਨਹੀਂ ਵੀ ਅੱਜ ਕੇ ਕੰਮ ਗਏ, ਉਹਨਾਂ ਨੇ ਕੰਮ ਨਹੀਂ ਕੀਤਾ ਉੱਥੇ ਧਰਨਾ ਲਾਤਾ। ਸਾਡੇ ਬੰਦੇ ਉੱਥੇ ਕਿਹੜੇ ਆ ਕਾਲ ਦੌਧਰ ਕਾਲਜ ਸੀ, ਉਹ ਦੌਧਰ ਦੌਧਰ ਕਾਲਜ ਗਏ, ਬੰਦੇ ਤਿੰਨ ਚਾਰ ਸੀਗੇ ਅਸੀਂ।